ਕਿਹੜਾ ਕਿੱਦਾਂ?
ਤੇ ਪਾਤੜਾਂ ਦੁਪਹਿਰੇ ਮੀਂਹ ਮੀਂਹ ਕਾਫੀ ਆਇਆ ਸੀ, ਜ਼ੋਰਦਾਰ ਆਇਆ ਸੀ ਥੋੜ੍ਹੇ ਟਾਈਮ ਲਈ। ਉਹਦੇ ਬੱਚੇ ਖੇਡਦੇ ਬਾਹਰ, ਤਿੰਨੇ ਇਕੱਠੀਆਂ ਕਿਤੇ ਅੰਦਰ ਚਲੇ ਗਈਆਂ। ਅੰਦਰ ਕੋਈ ਪੱਖਾ ਲੱਗਿਆ ਹੋਇਆ ਸੀਗਾ, ਉਹ ਲੋਹੇ ਦਾ ਮੰਜਾ ਸੀ, ਉਹ ਕਿਤੇ ਬੱਚੇ ਟੱਪਦੇ ਖੇਡਦੇ ਕਿਤੇ ਉੱਤੇ ਉਹਨਾਂ ਨੂੰ ਕਰੰਟ ਲੱਗ ਗਿਆ ਤਿੰਨਾਂ ਨੂੰ ਇਕੱਠਿਆਂ ਨੂੰ। ਤੇ ਹੁਣ
ਇਸ ਮਕਾਨ ਦੇ ਵਿੱਚ ਜਿੱਥੇ ਕਿ ਤਿੰਨ ਬੱਚਿਆਂ ਦੀ ਅੱਜ ਡੈਥ ਹੋਈ ਆ, ਬੜੀ ਇੱਕ ਦਰਦਨਾਕ ਜਿਹੜੀ ਮੰਦਭਾਗੀ ਘਟਨਾ ਵਾਪਰੀ ਆ ਪਾਤੜਾਂ। यहाँ पर कितने समय से रह रहे थे और जो हादसा अ, हुआ उस वक्त कहाँ पर थे तुम? क्योंकि ये हादसा हाँ?
साल हो गया बाबू, पाँच साल से रह रहा जी।
यहीं पर रह रहे थे, तो कैसे हादसा कैसे हो गया ये?
हाँ, ये तो काम पर गया था बाबू।
अच्छा,
और उसको बाद जो आया तो तीनों बच्चा तीनों साइड फेंका था। फिर उसको दिल में हुआ बच्चा सुता है, उठा उठा के मंजे पर पाई। फिर वो अपना पति लवे फोन किया।
अब अ, स- अ, तीन के तीनों तीन बच्चे थे इनके, तीनों के तीनों।
हाँ, तीनों के तीनों फेंका था, कोई इधर था, कोई इधर था, कोई इधर था।
तो आपको कितने समय बाद पता चला कि यहाँ पर ये बच्चे
हमको नहीं पता, हमारा पोता खेल रहा था, वही गया बताने, दादी उधर रो रहा दादी। फिर हम भाजे आई, पता नहीं क्या हो गया, रो रहा। फिर आई थी उरे देखा पर बच्चा वो है, मैंने नहीं पता था।
ਗਾ ਔਰ ਕੀ ਗੱਲਬਾਤ ਹੋਈ ਹੈ ਇੱਥੇ ਜਿਹੜਾ ਪਾਤੜਾਂ ਦੇ ਵਿੱਚ ਇਹ ਅ, ਕਿਹੜਾ ਕਿੱਦਾਂ?
ਤੇ ਪਾਤੜਾਂ ਦੁਪਹਿਰੇ ਮੀਂਹ ਮੀਂਹ ਕਾਫੀ ਆਇਆ ਸੀ, ਜ਼ੋਰਦਾਰ ਆਇਆ ਸੀ ਥੋੜ੍ਹੇ ਟਾਈਮ ਲਈ। ਉਹਦੇ ਬੱਚੇ ਖੇਡਦੇ ਬਾਹਰ, ਤਿੰਨੇ ਇਕੱਠੀਆਂ ਕਿਤੇ ਅੰਦਰ ਚਲੇ ਗਈਆਂ। ਅੰਦਰ ਕੋਈ ਪੱਖਾ ਲੱਗਿਆ ਹੋਇਆ ਸੀਗਾ, ਉਹ ਲੋਹੇ ਦਾ ਮੰਜਾ ਸੀ, ਉਹ ਕਿਤੇ ਬੱਚੇ ਟੱਪਦੇ ਖੇਡਦੇ ਕਿਤੇ ਉੱਤੇ ਉਹਨਾਂ ਨੂੰ ਕਰੰਟ ਲੱਗ ਗਿਆ ਤਿੰਨਾਂ ਨੂੰ ਇਕੱਠਿਆਂ ਨੂੰ। ਤੇ ਹੁਣ ਇਹ ਪੋਸਟਮਾਰਟਮ ਲੈ ਕੇ ਜਾ ਰਹੇ ਹਾਂ ਤੇ ਅਗਲੀ ਨੈਕਸਟ ਕਾਰਵਾਈ ਜਿਹੜੀ ਪੋਸਟਮਾਰਟਮ ਕਰਾ ਕੇ ਕਾਨੂੰਨ ਅਨੁਸਾਰ ਕਰਾਂਗੇ।
ਤੇ ਸਰ ਕਿੰਨੀ ਕੁ ਉਮਰ ਹੋਣੀ ਹੈ ਬੱਚਿਆਂ ਦੀ ਜਿਹੜੀਆਂ ਬੱਚਿਆਂ
ਇੱਕ ਬੱਚੀ ਤਿੰਨ ਸਾਲ ਦੀ ਆ, ਇੱਕ ਬੱਚੀ ਪੰਜ ਸਾਲ ਦੀ ਔਰ ਇੱਕ ਬੱਚੀ ਸੱਤ ਸਾਲ ਦੀ ਹੈ। ਪ੍ਰਵਾਸੀ ਨੇ ਦੋਨੋਂ, ਮੀਆਂ ਬੀਬੀ ਕੰਮ ਕਾਰ ਕਰਦੇ ਇੱਥੇ, ਮਿਹਨਤ ਮਜ਼ਦੂਰੀ ਕਰਦੇ ਨੇ ਤੇ ਇੱਥੇ ਰਹਿੰਦੇ ਸੀ ਕਾਫੀ ਤਿੰਨ ਚਾਰ ਮਹੀਨਿਆਂ ਤੋਂ। ਤੇ ਮੀਂਹ ਕਾਰਨ ਕਰਕੇ ਜਿਹੜਾ ਕਰੰਟ ਲੱਗ ਗਿਆ ਉਹਨਾਂ ਬੱਚਿਆਂ ਨੂੰ ਚਲੇ ਗਏ।
ਕੋਈ ਕਾਰਨਾਂ ਦਾ ਪਤਾ ਲੱਗਾ ਜੀ ਕਰੰਟ ਕਿੱਦਾਂ ਲੱਗਿਆ ਉਹ?
ਕਾਰਨ ਇਹ ਹੁਣ ਜਿਸ ਤਰ੍ਹਾਂ ਦੇਖ ਰਹੇ, ਮੀਂਹ ਪਾਣੀ ਬਾਹਰ ਵੀ ਖੜਾ ਕਮਰੇ ਦੇ, ਉਹ ਕਿਤੇ ਅੰਦਰ ਚਲੀ ਗਈ ਹੋਣੀ ਖੇਡਦੀ ਖੇਡਦੀਆਂ। ਅੰਦਰ ਪੱਖਾ ਲੱਗਿਆ ਸੀ ਕਿਤੇ ਕਰੰਟ ਵਾਲਾ, ਉਹ ਤਾਰ ਜਾਂ ਤਾਂ ਲਹਿ ਗਈ ਜਾਂ ਮੰਜੇ ਥੱਲੇ ਆਈ ਹੋਈ, ਮੰਜੇ ਦਾ ਕੱਟਿਆ ਪਿਆ, ਬੱਚੇ ਜੰਪ ਕਰ ਕਰਕੇ ਉਹ ਕੱਟੀ ਹੋਈ ਤਾਰ ਉੱਤੇ, ਇਸ ਕਰਕੇ ਕਰੰਟ ਲੱਗਣ ਕਰਕੇ ਹੋਈ ਆ। ਬਾਕੀ।
क्या नाम है तुम्हारा और क्या बात होगी, ये बच्चे कितने थे?
हमारा नाम हमारा नाम है मोहम्मद फ़खरुद्दीन।
हम्म।
यहाँ पर रहते हैं पाँच साल से। मैं
अच्छा, तो क्या बात होगी, करंट लगा है?
जुआक था, मंजे पर खेल रहा था, करेंट आ लग गया मंजे में। ठीक है, तीन लड़की था जी।
कितने बच्चे थे? तीन लड़के थे।
हाँ जी,
लड़कियां थे कि लड़के थे?
तीनों लड़की थे जी।
तीनों लड़के। कितने बच्चे थे आपके पास टोटल?
टोटल तीन बच्चा था।
यही तीन बच्चे थे?
हाँ जी, तीनों लग।
तीनों लग गए? जब करंट लगा आप कहाँ थे?
हम तो जीरी लगा रहे थे, उसका मम्मी भी वो भी गया था काम करने, वो भी दस मिनट पहले गया था वो।
अच्छा, तो ऐसे बच्चों को लापरवाही से क्यों यहाँ रख दिया तुमने, छोड़ दिया?
हाँ जी, मम्मी आके लापरवाही नहीं था जी, नहीं, बस दस मिनट का फेर है बस।
हाँ?
सब दिन जाता था।
कितनी कितनी उम्र के थे ये बच्चे?
एक सात साल का था, एक पाँच साल का, एक तीन साल।
तीन साल के। तो आप अ, जीरी लगाने कितने समय गए सुबह?
हम तो जीरी आज बीस दिन से लगाते हैं।
तो अ, आपको मालूम नहीं पड़ा कि जैसे बारिश के समय में बच्चों को यहाँ पर ध्यान रखना है?
नहीं, ध्यान उसका मम्मी भी रहता था, बच्चे भी होशियार था। मंजे में तार गिर गया ना, तार गिर गया,
अच्छा, कहाँ से गिरा तार वो?
वो बोर्ड वाला तार गिर गया।
अब क्या अ, मांग करते हो आप?
क्या मांग करेंगे, जो सरकार देगा वो।
अभी बच्चों को पोस्टमार्टम के लिए ले, ले जाया जा
हाँ जी, करवा दीजिए।
करवाने जा रहे हैं? ठीक है।
ਗੱਲ ਤਾਂ ਇਹ ਆ, ਬਸ ਵਿਚਾਰੇ ਕੰਮ ਧੰਦੇ ਤੇ ਜਾ ਰਹੇ ਸੀ ਤੇ ਤਾਂ ਪਹਿਲਾਂ ਵੀ ਮੀਂਹ ਬਹੁਤ ਆਏ ਨੇ, ਵੀ ਇਹ ਵੀ ਮੀਂਹ ਨਹੀਂ ਆਏ ਨੇ, ਅੱਜ ਕੋਈ ਪਹਿਲੀ ਵਾਰ ਮੀਂਹ ਨਹੀਂ ਆਇਆ। ਕੁਦਰਤੀ ਇਹਦੀ ਮੰਮੀ ਵੀ ਕੰਮ ਤੇ ਜਾ ਰਹੀ ਸੀ, ਇਹ ਵੀ ਮੁੰਡਾ ਕੰਮ ਤੇ ਜਾ ਰਿਹਾ ਸੀ, ਜੀਰੀ ਲਾ ਰਿਹਾ ਤਾਂ ਵੀਹ ਦਿਨ ਹੋ ਗਏ ਜੀਰੀ ਲਾਉਂਦਿਆਂ ਨੂੰ, ਤੇ ਪਿੱਛੇ ਉਹਨਾਂ ਨੂੰ ਪਤਾ ਲੱਗਿਆ ਵੀ ਕਰੰਟ ਲੱਗ ਗਿਆ ਤੇ ਮੰਜੇ ਨਾਲ ਕਿਤੇ ਤਾਰ ਤੂਰ ਲੱਗ ਗਈ ਹੋਣੀ ਇਹਨਾਂ ਦੀ ਮਾੜੀ ਮੋਟੀ, ਉਹਦੇ ਨੇ ਤਿੰਨੇ ਬੱਚੇ ਸੁੱਤੇ ਪਏ ਰਹਿ ਗਏ, ਬਸ ਕਿਤੇ ਪਏ ਹੋਣਗੇ, ਬਾਹਮੂ ਲੱਗ ਗਏ।
ਕਿੰਨੇ ਕੁ ਸਮੇਂ ਤੋਂ ਇੱਥੇ ਰਹਿ ਰਹੇ ਸੀ ਇਹ?
ਇਹਨੂੰ ਸਮਾਂ ਤਾਂ ਵਿਚਾਰੇ ਨੂੰ ਰਹਿੰਦੇ ਨੂੰ ਪੰਜ ਛੇ ਸਾਲ ਹੋ ਗਏ ਦੇਖਦੇ ਨੂੰ ਸਾਨੂੰ, ਉਰੇ ਸਾਡੇ ਕੋਲ ਹੀ ਰਹਿੰਦਾ ਵਿਚਾਰਾ ਪੰਜ ਕਿੱਲਿਆਂ 'ਚ ਹੀ। ਮਜ਼ਦੂਰ ਬੰਦਾ, ਵਧੀਆ ਬੰਦਾ ਵਿਚਾਰਾ, ਕੋਈ ਇਹ ਨਹੀਂ ਹੈਗਾ ਵੀ ਨਸ਼ੇੜੀ ਜਾਂ ਕੋਈ ਹੋਰ ਹੈ, ਵਧੀਆ ਬੰਦਾ।
ਇਹ ਕਿੰਨੇ ਪਰਿਵਾਰ ਆਏ ਹੋਏ ਸੀ ਇੱਥੇ ਜਿਹੜੇ ਬਿਹਾਰ ਤੋਂ ਆਏ ਹੋਏ ਆ?
ਇਹ ਬਾਹਰ 'ਚ ਤਾਂ ਪਰਿਵਾਰ ਖਾਸਾ ਆ ਰਿਹਾ, ਇੱਕ ਇਹਨੇ ਸਾਰੇ ਪਰਿਵਾਰ ਨੂੰ ਜਾਣਦੇ ਆ, ਗੰਗਾ ਰਾਮ ਹੈ, ਇੱਕ ਹਰੀ ਹੈ, ਖਾਸਾ ਪਰਿਵਾਰ ਨੂੰ ਜਾਣਦੇ ਆ। ਆਹ ਮੂਰ ਕੋਲ ਹੀ ਖੜਾ ਸਾਡੇ, ਖ- ਹਰੀ ਨੂੰ ਖਾਸੀ ਟਾਈਮ ਹੋ ਗਿਆ ਉਰੇ ਰਹਿੰਦੇ ਨੂੰ, ਘੱਟੋ ਘੱਟ ਵੀਹ ਪੱਚੀ ਤੀਹ ਸਾਲ ਹੋ ਗਏ ਰਹਿੰਦੇ ਨੂੰ ਸਾਡੇ ਕੋਲ। ਵਧੀਆ ਪਰਿਵਾਰ ਹੈ।
ਕਿਰਾ- ਕਿਰਾਏ ਤੇ ਰਹਿੰਦੇ ਸੀ ਜਾਂ ਉਹਨਾਂ ਨੇ ਨਾ ਨਾ
ਨਹੀਂ, ਇਹ ਤਾਂ ਕਿਰਾਏ ਤੇ ਸੀ, ਜਿਹੜੇ ਲਾਲਿਆਂ ਦੇ ਕੰਮ ਧੰਦਾ ਕਰਦੇ ਨੇ ਵਿਚਾਰੇ ਨੇ, ਉਹਨਾਂ ਕਹਿੰਦੇ ਕਿੱਥੇ ਕਿਰਾਏ ਦਊਂਗੇ, ਉਰੇ ਬਹਿ ਜਾਓ, ਉਰੇ ਬਹਿ ਗਏ ਵਿਚਾਰੇ, ਗਰੀਬ ਬੰਦੇ ਨੇ, ਵੀ ਕਿਰਾਇਆ ਕਿੱਥੇ ਦਊਂ।